ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਮੌਸਮ ਬੜਾ ਸੁਹਾਣਾ ਵਾ, ਹਵਾ ਚੱਲ ਰਹੀ ਆ ਤੇ ਮੈਂ ਚੱਲਿਆ ਦਰਬਾਰ ਸਾਹਿਬ ਤੇ ਆਓ ਚਲੀਏ ਫਿਰ ਤੁਹਾਨੂੰ ਵੀ ਕਰਾਉਣੇ ਦਰਸ਼ਨ ਮੇਲੇ।
ਡੱਲੇ ਮੋੜ ਤੋਂ ਬਹਿ ਗਿਆ ਮੈਂ ਬੱਸੇ, ਫਿਰ ਬਟਾਲੇ ਵਾਲੇ ਸਟੇਸ਼ਨ ਤੋਂ ਫੜਾਂਗੇ ਅੰਮ੍ਰਿਤਸਰ ਦੀ ਬੱਸ। ਬਟਾਲੇ ਮੈਂ ਪਹੁੰਚ ਗਿਆ ਵਾਂ। ਬਟਾਲੇ ਹੁਣ ਅੰਮ੍ਰਿਤਸਰ ਦੀ ਆ ਸਾਹਮਣੇ ਖਲੋਤੀ ਲਾਲ ਜੀ ਬੱਸ, ਇਹ 'ਚ ਬਹਿ ਕੇ ਜਾਵਾਂਗੇ। ਹੌਲੀ ਹੌਲੀ ਗੱਡੀ ਚੱਲ ਰਹੀ ਆ, ਬੱਸ ਥੋੜੇ ਕੁ ਚਿਰ ਤੱਕ ਪਹੁੰਚਣ ਹੀ ਵਾਲੀ ਅੰਮ੍ਰਿਤਸਰ। ਪਹੁੰਚ ਗਿਆ ਹੁਣ ਮੈਂ ਅੰਮ੍ਰਿਤਸਰ ਤੇ ਇੱਥੋਂ ਆਪਾਂ ਟੈਂਪੂ ਟੂਪੂ ਨਹੀਂ ਲੈਣਾ, ਆਪਾਂ ਤੁਰ ਕੇ ਜਾਵਾਂਗੇ ਦਰਬਾਰ ਸਾਹਿਬ।
ਉਹ ਦੋਸਤੋ, ਹੁਣ ਮੈਂ ਪਹੁੰਚ ਹੀ ਚੁੱਕਿਆ ਵਾਂ ਲਗਭਗ ਦਰਬਾਰ ਸਾਹਿਬ ਦੇ ਨੇੜੇ ਤੇ ਤੁਹਾਨੂੰ ਵੀ ਕਰਾਉਣੇ ਆ ਆਪਾਂ ਅੱਗੋਂ ਅੱਗੋਂ ਦਰਸ਼ਨ ਮੇਲੇ। ਤੇ ਆਪਾਂ ਹੁਣ ਜਾ ਰਹੇ ਆ ਤੇ ਅੱਗੇ ਜਾਵਾਂਗੇ ਤੇ ਫਿਰ ਦਰਸ਼ਨ ਮੇਲੇ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ ਜ਼ਰੂਰ। ਜਿੱਥੇ ਸਭੇ ਥਾਵ ਨਹੀਂ ਤੁਧ ਜਿਹਿਆ। ਦੋਸਤੋ, ਪਹੁੰਚ ਗਿਆ ਮੈਂ ਹੁਣ ਫਾਈਨਲੀ ਸ਼੍ਰੀ ਦਰਬਾਰ ਸਾਹਿਬ ਵਿਖੇ ਤੇ ਹੁਣ ਆਪਾਂ ਇੱਧਰ ਜੋੜੇ ਜਮ੍ਹਾਂ ਕਰਾਵਾਂਗੇ ਤੇ ਫਿਰ ਆਪਾਂ ਜਾਵਾਂਗੇ ਅੰਦਰ।
ਜੋੜੇ ਜਮ੍ਹਾਂ ਕਰਾਤੇ ਆ, ਟੋਕਨ ਲੈ ਲਿਆ ਵਾ ਤੇ ਆਓ ਚਲੀਏ ਹੁਣ ਅੰਦਰ। ਅੰਦਰ ਵੜਦਿਆਂ ਸਾਰ ਹੀ ਨਾ ਵੱਖਰੀ ਜਿਹੀ ਫੀਲਿੰਗ ਆਉਂਦੀ ਆ, ਵੱਖਰਾ ਜਿਹਾ ਹੀ ਆਨੰਦ ਆਉਂਦਾ ਵਾ। ਬਾਕੀ ਅੰਦਰ ਥਾਂ ਥਾਂ ਤੇ ਬੋਰਡ ਲੱਗੇ ਆ, ਫੋਟੋ ਖਿੱਚਣਾ ਮਨਾ ਵਾ, ਵੀਡੀਓ ਬਣਾਉਣਾ ਵੀ ਸਖਤ ਮਨਾ ਵਾ। ਆ ਜਿੱਦਾਂ ਪਿੱਛੇ ਜਿਹੀ ਜੋਗੇ ਜਿਹੇ ਵਾਲੀ ਕੁੜੀ ਆਈ ਸੀ, ਲੋਕੀ ਵੰਨ ਸਵੰਨੇ ਪਖੰਡ ਕਰਦੇ ਆ, ਫਿਰ ਇੱਦਾਂ ਗੁਰੂ ਘਰ ਦੀ ਬੇਅਦਬੀ ਜਿਹੀ ਹੋ ਜਾਂਦੀ ਆ, ਤਾਂ ਕਰਕੇ। ਹੁਣ ਮੈਂ ਦੁੱਖ ਭੰਜਨੀ ਬੇਰੀ ਥੱਲੇ ਪਹੁੰਚਿਆ ਵਾਂ। ਇੱਥੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਪਿਆਰ ਨਾਲ ਇਸ਼ਨਾਨ ਕਰਨ ਦੀਆਂ ਵਾਂ ਤੇ ਆਪਾਂ ਵੀ ਕਰਾਂਗੇ। ਕਰੋ ਦਰਸ਼ਨ ਮੇਲੇ ਤੁਸੀਂ ਵੀ ਦੁੱਖ ਭੰਜਨੀ ਬੇਰੀ ਦੇ। ਤੇ ਇੱਧਰ ਕਾਫੀ ਭੀੜ ਲੱਗੀ ਆ ਬੀਬੀਆਂ ਦੀ, ਜਿੱਥੇ ਗੁਰੂ ਸਾਹਿਬ ਜੀ ਦਾ ਤਪ ਸਥਾਨ ਆ, ਜਿੱਥੇ ਭਗਤੀ ਕਰਦੇ ਰਹੇ ਆ ਬਹਿ ਕੇ। ਤੇ ਹੁਣ ਮੈਂ ਦੋਸਤੋ ਬੈਗ ਜਮ੍ਹਾਂ ਕਰਾ ਕੇ ਆਇਆ ਵਾਂ ਫੁੱਲਾਂ ਵਾਲਾ ਗੇਟ ਗਠੜੀ ਘਰ 'ਚ, ਤੇ ਇੱਥੇ ਸਾਹਮਣੇ ਛਬੀਲ ਬਣਦੀ ਆ ਠੰਡੀ ਮਿੱਠੀ, ਤੇ ਆਪਾਂ ਵੀ ਛਕਦੇ ਆ ਤੇ ਫਿਰ ਲੰਗਰ ਛਕਣ ਜਾਂਦੇ ਆ ਬਾਅਦ 'ਚੋਂ। ਤੇ ਆਹ ਵਾ ਦੋਸਤੋ ਉਹ ਖੰਭਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਵੇਲੇ ਪਹਿਲੀ ਵਾਰੀ ਲਾਈਟ ਆਈ ਸੀ ਦਰਬਾਰ ਸਾਹਿਬ ਵਿੱਚ। ਅੱਜ ਗਰਮੀ ਬਹੁਤ ਜ਼ਿਆਦਾ ਵਾ ਤੇ ਆਪਾਂ ਵੀ ਹੁਣ ਲੰਗਰ ਛਕੀਏ, ਬਾਰਾਂ ਇੱਕ ਵੱਜ ਗਿਆ। ਉਤਲੀ ਮੰਜ਼ਿਲ ਤੇ ਬਹਿ ਕੇ ਆਪਾਂ ਛਕਾਂਗੇ ਲੰਗਰ ਇੱਥੇ ਪੰਗਤ 'ਚ ਬਹਿ ਕੇ। ਆਪਾਂ ਲਏ ਦੋ ਫੁਲਕੇ, ਥੋੜ੍ਹੇ ਜਿਹੇ ਚੌਲ, ਨਾਲ ਕੱਦੂ ਦੀ ਸਬਜ਼ੀ ਆ, ਨਾਲ ਦਾਲ ਆ, ਨਾਲ ਦਹੀਂ ਆ ਤੇ ਨਾਲ ਠੰਡੀ ਮਿੱਠੀ ਲੂਣ ਵਾਲੀ ਲੱਸੀ ਦਹੀਂ ਦੀ। ਲੰਗਰ ਆਪਾਂ ਛਕ ਲਿਆ, ਬਹੁਤ ਹੀ ਜ਼ਿਆਦਾ ਆਨੰਦ ਆਇਆ ਵਾ। ਤੇ ਹੁਣ ਆਪਾਂ ਪਰਿਕਰਮਾ ਕਰਦੇ ਹੋਏ ਜਾਵਾਂਗੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ। ਪਹਿਲਾਂ ਮਨ 'ਚ ਇੰਨੀ ਸ਼ਰਧਾ ਹੋਣੀ ਚਾਹੀਦੀ ਮੱਥਾ ਟੇਕਣ ਦੀ ਵੀ ਜਿੰਨੀ ਮਰਜ਼ੀ ਗਰਮੀ ਹੋਵੇ ਪਰ ਸਾਨੂੰ ਨਾ ਲੱਗੇ। ਹੁਣ ਆਪਾਂ ਇੱਥੋਂ ਲਵਾਂਗੇ ਕੜਾਹ ਪ੍ਰਸ਼ਾਦ ਦੀ ਦੇਗ ਤੇ ਅੱਗੋਂ ਲਵਾਵਾਂਗੇ ਭੋਗ। ਦੇਗ ਆਪਾਂ ਲੈ ਲਈ ਆ ਤੇ ਦੋ ਸਿੰਘ ਅੱਗੇ ਭੋਗ ਲਾ ਰਹੇ ਆ, ਆਪਾਂ ਉਹਨਾਂ ਕੋਲ ਭੋਗ ਲਵਾਵਾਂਗੇ ਦੇਗ ਨੂੰ। ਭੋਗ ਲੱਗ ਗਿਆ ਦੇਗ ਨੂੰ ਤੇ ਹੁਣ ਆਪਾਂ ਇੱਥੋਂ ਲਵਾਂਗੇ ਲਿਫਾਫਾ ਡੱਬੇ 'ਚੋਂ ਤੇ ਫਿਰ ਆਪਾਂ ਲੱਗਾਂਗੇ ਲਾਈਨ 'ਚ। ਹੁਣ ਆਪਾਂ ਲੱਗ ਗਏ ਆ ਲਾਈਨ 'ਚ ਤੇ ਸੇਵਾਦਾਰ ਇੱਥੇ ਜਲ ਪਾਣੀ ਵੀ ਛਕਾ ਰਹੇ ਆ ਜਿਨ੍ਹਾਂ ਨੂੰ ਪਿਆਸ ਲੱਗ ਰਹੀ ਗਰਮੀ ਕਰਕੇ। ਗਰਮੀ ਉੱਦਾਂ ਲਾਈਨ 'ਚ ਠੀਕ ਠਾਕ ਆ ਕਿਉਂਕਿ ਇੱਥੇ ਫੂਰ ਵਾਲੇ ਪੱਖੇ ਚੱਲ ਰਹੇ ਆ। ਅੰਦਰ ਪਰਕਰਮਾ 'ਚ ਕੈਮਰਾ ਬਿਲਕੁਲ ਨਹੀਂ ਅਲਾਉਡ, ਆਪਾਂ ਮਰਿਆਦਾ ਨੂੰ ਮੁੱਖ ਰੱਖਦੇ ਹਾਂ, ਪਰਕਰਮਾ 'ਚ ਕੈਮਰਾ ਨਹੀਂ ਕੱਢਾਂਗੇ। ਆਪਾਂ ਦਰਬਾਰ ਸਾਹਿਬ ਦੀ ਦੂਜੀ ਮੰਜ਼ਿਲ ਤੇ ਪਹੁੰਚ ਕੇ ਕਰ ਰਹੇ ਹਾਂ ਦਰਸ਼ਨ ਦਿਦਾਰੇ, ਨਾਲੇ ਤੁਹਾਨੂੰ ਵੀ ਕਰਾ ਰਹੇ ਹਾਂ।
ਹੁਣ ਆਪਾਂ ਆ ਗਏ ਹਾਂ ਸਾਹਿਬ ਨੂੰ ਉਤਲੀ ਮੰਜ਼ਿਲ ਤੇ। ਇੱਥੇ ਆਣ ਕੇ ਆਪਾਂ ਦਰਸ਼ਨ ਦਿਦਾਰੇ ਕਰਕੇ ਫੇਰ ਆਪਾਂ ਜਾਵਾਂਗੇ ਅੱਗੋਂ, ਕੜਾਹ ਪ੍ਰਸ਼ਾਦ ਲਵਾਂਗੇ। ਇੱਥੇ ਖਲੋ ਕੇ ਵੀ ਬੜਾ ਆਨੰਦ ਆਉਂਦਾ ਵਾ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਦਾ। ਤੇ ਹੁਣ ਆਪਾਂ ਲਈਏ ਪ੍ਰਸ਼ਾਦ ਤੇ ਅੱਗੇ ਚੱਲੀਏ। ਪ੍ਰਸ਼ਾਦ ਛਕ ਕੇ ਪਾਠ ਕਰੀਏ ਤੇ ਫਿਰ ਆਪਾਂ ਸੁਣਦੇ ਹਾਂ ਢਾਡੀ ਸਿੰਘ।
ਅੱਜ ਤੋਂ ਬਾਅਦ ਤੁਸੀਂ ਗੁਰੂ ਨਾਨਕ ਦੇ ਘਰ ਦੇ ਢਾਡੀ ਹੋ। ਅੱਜ ਤੋਂ ਬਾਅਦ।
ਹੁਣ ਮੈਂ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਥੱਲੇ ਹੁੰਦਿਆਂ ਜਾਊਂਗਾ ਬੈਗ ਲੈਣ ਗਠੜੀ ਘਰ 'ਚ। ਗੁਰੂ ਸਾਹਿਬ ਦੇ ਤਪ ਸਥਾਨ ਤੇ ਭੀੜ ਘਟ ਗਈ ਹੈ ਤੇ ਮੈਂ ਹੁਣ ਆਪਾਂ ਵੀ ਦਰਸ਼ਨ ਮੇਲੇ ਕਰ ਲਈਏ। ਇੱਥੇ ਦੁੱਧ ਪਿਆ, ਮੇਰੇ ਹਿਸਾਬ ਨਾਲ ਇਹ ਥਾਂ ਨੂੰ ਸੁੱਚਾ ਕਰਨ ਵਾਸਤੇ ਰੱਖਿਆ ਵਾ, ਬਾਕੀ ਤੁਹਾਨੂੰ ਪਤਾ ਤੇ ਕਮੈਂਟ ਕਰਕੇ ਦੱਸੋ। ਹੁਣ ਮੈਂ ਬੈਗ ਲੈ ਕੇ ਆ ਗਿਆ ਬਾਹਰ ਤੇ ਹੁਣ ਆਪਾਂ ਜੋੜਾ ਘਰ ਚ ਲਈਏ ਜੋੜਾ ਤੇ ਫਿਰ ਆਪਾਂ ਚੱਲੀਏ ਅੱਗੇ ਨੂੰ, ਅੱਗੇ ਦਾ ਕਰੀਏ ਸਫ਼ਰ। ਇੱਥੇ ਆ ਪਤਾ ਨਹੀਂ ਕਾਹਦਾ ਧਰਨਾ ਲੱਗਾ ਵਾ, ਮੈਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਆ। ਹੁਣ ਦੋਸਤੋ, ਜਿਹੜਾ ਦਰਬਾਰ ਸਾਹਿਬ ਦੇ ਲਾਗੇ ਬਾਜ਼ਾਰ ਵਾ, ਇੱਥੇ ਆਪਾਂ ਘੜੀ ਕੁ ਹੋਰ ਘੁੰਮਾਂ ਫਿਰਾਂਗੇ, ਕੋਈ ਚੀਜ਼ ਚਾਜ ਵੇਖਾਂਗੇ। ਇੱਥੇ ਲੋਕੀ ਬਹੁਤ ਜ਼ਿਆਦਾ ਘੁੰਮਣ ਆਉਂਦੇ, ਇੱਥੇ ਲਗਭਗ ਸਾਰੀਆਂ ਬ੍ਰਾਂਚਾਂ ਹੈਗੀਆਂ ਸਟਾਰ ਬੱਕ ਬੁੱਕ। ਹੁਣ ਮੈਂ ਦੋਸਤੋ ਚੱਲਿਆ ਗੁਰੂ ਨਾਨਕ ਹਸਪੀਟਲ, ਉੱਥੇ ਆਉਣ ਲੱਗੇ ਮੇਰੇ ਤਾਇਆ ਜੀ ਤੇ ਉਹਨਾਂ ਨਾਲ ਜਾਊਂਗਾ ਮੈਂ ਗੱਡੀ 'ਚ ਬਹਿ ਕੇ ਘਰ ਨੂੰ ਵਾਪਸ। ਪਹੁੰਚ ਚੁੱਕਿਆ ਮੈਂ ਗੁਰੂ ਨਾਨਕ ਦੇਵ ਹਸਪਤਾਲ ਕੰਪਲੈਕਸ ਅੰਮ੍ਰਿਤਸਰ। ਇੱਥੇ ਉਡੀਕ ਲਈਏ ਘੜੀ ਤਾਇਆ ਜੀ ਨੂੰ ਤੇ ਫਿਰ ਆਪਾਂ ਜਾਵਾਂਗੇ ਅੰਦਰ। ਹੁਣ ਆਪਾਂ ਚੱਲੇ ਆ ਅੰਦਰ। ਦਰਅਸਲ ਤਾਇਆ ਜੀ ਦੇ ਸਰਵਿਸ ਸਟੇਸ਼ਨ ਤੇ ਲੱਗਾ ਸੀ ਆਪਣਾ ਵੀਰ ਵਿੱਕੀ ਤੇ ਉਹਦੇ ਲੱਗੀ ਆ ਸੱਟ, ਉਹਨੂੰ ਹਸਪੀਟਲ 'ਚ ਛੁੱਟੀ ਦਵਾਉਣ ਆਏ ਆ ਤੇ ਛੁੱਟੀ ਦਵਾ ਕੇ ਫਿਰ ਆਪਾਂ ਜਾਵਾਂਗੇ ਘਰ ਨੂੰ ਵਾਪਸ। ਤਾਇਆ ਜੀ ਨੇ ਲੈ ਕੇ ਦਿੱਤੀ ਆ ਮਜੀਠਾ ਰੋਡ ਤੋਂ ਅਰੋੜੇ ਦੀ ਫੇਮਸ ਆਈਸਕ੍ਰੀਮ। ਆਪਾਂ ਜਾਣਦੇ ਹਾਂ ਹੁਣ ਘਰ ਨੂੰ ਵਾਪਸ, ਨਾਲ ਨਾਲ ਲਾਇਆ ਅਨਮੋਲ ਕਵਾਤਰਿਆ ਤੇ ਜੀ ਖਾਨ ਦਾ ਪੋਡਕਾਸਟ। ਗੱਡੀ ਚੱਲ ਰਹੀ ਸੌ ਦੀ ਸਪੀਡ ਤੇ ਪੂਰਾ ਆ ਰਿਹਾ ਆਨੰਦ।
ਦੋਸਤੋ, ਹੁਣ ਆਪਾਂ ਬਟਾਲੇ ਪਹੁੰਚ ਗਏ ਆ। ਤਾਇਆ ਜੀ ਗਏ ਕੋਈ ਸਮਾਨ ਲੈਣ ਤੇ ਮੈਂ ਘੜੀ ਰਿਲੈਕਸ ਹੋਣ ਡਿਆ ਜੇ, ਪਾਣੀ ਪੀਣ ਡਿਆ ਘੜੀ, ਮੈਂ ਰੈਸਟ ਕਰੀਏ ਉਹਨਾਂ ਚਿਰ।
ਧੰਨਿਆਂ ਲਾਗੇ ਹੋ ਗਿਆ ਮਾੜਾ ਮਾੜਾ ਮੀਂਹ ਸਟਾਰਟ, ਗਰਮੀ ਵੀ ਬਹੁਤ ਹੀ ਅੱਜ।
ਦੋਸਤੋ, ਤਾਇਆ ਜੀ ਗੱਡੀ ਖਿਲਾਰ ਕੇ ਫੇਰ ਕਿਤੇ ਚਲ ਗਏ ਜੇ ਤੇ ਆਪਾਂ ਧੰਨੇ ਪਿੰਡ ਖਲੋਤੇ ਆ ਤੇ ਪੈਣ ਦੇ ਆ ਗੜੇ, ਡਰ ਬੜਾ ਆਉਂਦੇ ਗੁਰੂਆ ਤੇ ਸ਼ੀਸ਼ੇ ਤੇ ਵੱਜਦੇ ਨਾ ਟਕ ਟਕ ਕਰਦੇ। ਆਇਓ ਤਾਇਆ ਜੀ, ਇੰਨੀ ਲੇਟ ਕਦੇ, ਮੈਂ ਤਾਂ ਸੋਚਣਾ ਸ਼ੀਸ਼ਾ ਟੁੱਟ ਟੁੱਟਣਾ ਹੀ ਹੋਵੇ ਜਿੱਦਾਂ ਗੜੇ ਵੱਜਣ। ਚਲੋ ਚਲੀਏ। ਮਰਗਾਂ ਤੇ ਨੱਚੀਏ ਨਾ, ਨਹੀਂ ਸ਼ਗਨਾਂ ਤੇ ਪਿੱਟੀ ਦਾ, ਬਾਪੂ ਸਿਰ ਤੋਂ ਲਾਹੀਂ ਨਾ, ਬੜਾ ਰੋਹਬ ਤੇਰੀ ਪੱਗ ਚਿੱਟੀ ਦਾ, ਬੜਾ ਰੋਹਬ ਤੇਰੀ ਪੱਗ ਚਿੱਟੀ ਦਾ। ਮਿਲਦੇ ਹਾਂ ਅਗਲੇ ਵਲੌਗ 'ਚ ਦੋਸਤੋ। ਅੱਜ ਮੀਂਹ ਵਾਹਵਾ ਆਉਣ ਲੱਗ ਪਿਆ ਵਾ, ਬਾਰਿਸ਼ ਕਾਫੀ ਹੋਣ ਡਿਆ ਵੀ, ਗੜੇ ਪੈਂਦੇ ਆ ਤੇ ਅਗਲੇ ਵਲੌਗ 'ਚ ਮਿਲਦੇ ਆ। ਅੱਜ ਦੇ ਵਲੌਗ 'ਚ ਇੰਨਾ ਹੀ, ਟਾਟਾ ਬਾਏ ਬਾਏ। ਜੱਗ ਜਿਉਂਦਿਆਂ ਦੇ ਮੇਲੇ, ਲਵ you ਲੈਂਦੇ ਪੰਜਾਬ ਵਾਲਿਓ ਤੇ ਖੁਦਾ ਹਾਫਿਜ਼।